ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਅੱਜ ਖੜੇ ਆ ਜੀ ਫਿਲੌਰ ਤੋਂ ਗੁਰਾਇਆ ਰੋਡ ਦੇ ਉੱਤੇ ਜੀ, ਨੈਸ਼ਨਲ ਹਾਈਵੇ ਆ ਤੇ ਨਾਲ ਨਾਲ ਸੀਰੀਜ਼ ਸ਼ੁਰੂ ਹੋਈ ਆ ਢਾਬਿਆਂ ਦੀ। ਤੇ ਅੱਜ ਖੜੇ ਆ ਜੀ ਡੀਐਸ ਢਾਬਾ। ਇਹ ਲਗਭਗ ਫਿਲੌਰ ਤੇ ਗੁਰਾਇਆ ਦੇ ਅੱਧ ਵਿੱਚ ਪੈ ਜਾਂਦਾ ਤੇ ਇਹ ਝੋਪੜੀਆਂ ਲਗਭਗ ਹਰੇਕ ਨੇ ਦੇਖੀਆਂ ਹੋਣੀਆਂ ਨੇ। ਇਹ ਮਾਹੌਲ ਜਿਹੜਾ ਅੱਜ ਦੀਆਂ ਹੱਟ ਬਣੀਆਂ ਹੋਈਆਂ ਨੇ, ਇਹ ਲਗਭਗ ਹਰੇਕ ਨੇ ਹੀ ਇਹ ਦੇਖੀਆਂ ਹੋਈਆਂ ਨੇ। ਤੇ ਅੱਜ ਤੁਹਾਨੂੰ ਅਸੀਂ ਦਿਖਾਉਂਦੇ ਆ ਵੀ ਇੱਥੇ ਦਾ ਕਿਵੇਂ ਕਿਵੇਂ ਦਾ ਸ਼ਡਿਊਲ ਸਿਸਟਮ ਕੀ ਆ। ਤੇ ਫੈਮਿਲੀ ਵਾਸਤੇ ਬਹੁਤ ਵਧੀਆ ਚੀਜ਼ ਆ ਇਹ, ਸਾਫ ਸੁਥਰੀ ਆ, ਘੁੰਮਣ ਫਿਰਨ ਨੂੰ ਵਧੀਆ ਆ। ਇਧਰ ਘੱਟੋ ਘੱਟ ਵੀ ਪੰਜ ਸੱਤ ਹੱਟ ਬਣੀਆਂ ਹੋਈਆਂ ਨੇ। ਤੇ ਇਧਰਲੇ ਪਾਸੇ ਜਿਹੜੇ ਹੈਗੇ ਆ ਗਾਰਡਨਿੰਗ ਹੈਗਾ, ਗਾਰਡਨ ਹੈਗਾ। ਅੱਜ ਗਾਰਡਨ ਦੇ ਵਿੱਚ ਬਹਿ ਕੇ ਵੀ ਤੁਸੀਂ ਖਾਣਾ ਪੀਣਾ ਖਾ ਸਕਦੇ ਹੋ। ਤੇ ਇਹ ਨਾਲ ਨਾਲ ਹੱਟ ਨੇ ਤੁਹਾਡੀਆਂ। ਤੇ ਇੱਕ ਆਹ ਜਿਹੜਾ ਵੱਡੀ ਹੱਟ ਆ, ਇਹ ਹੈਗੀ ਆ ਜਿਹੜਾ ਮੇਨ ਇੱਥੇ ਦਾ ਰੈਸਟੋਰੈਂਟ ਆ। ਤੇ ਜਿਹੜੀਆਂ ਛੋਟੀਆਂ ਹੱਟ ਨੇ, ਇਹ ਤੁਹਾਨੂੰ ਇੱਕ ਛੋਟੀ ਹੱਟ ਆਪਾਂ ਦਿਖਾ ਦਈਏ ਬਈ ਕਿਸ ਤਰੀਕੇ ਦੀ ਆ। ਤੁਸੀਂ ਦੇਖੋ, ਇੱਕ ਡੈਕੋਰੇਸ਼ਨ ਬੜੀ ਪਿਆਰੀ ਹੈ ਇੱਥੇ ਦੀ। ਤੇ ਤੁਹਾਨੂੰ ਇੱਥੇ ਦਿਖਾਉਂਦੇ ਆ ਜੀ ਵੀ ਅੰਦਰ ਦਾ ਮਾਹੌਲ ਕਿਵੇਂ ਦਾ ਹੁੰਦਾ, ਅੰਦਰ ਕਿਸ ਤਰੀਕੇ ਦਾ ਹੁੰਦੀ ਆ। ਆਹ ਸਿਟਿੰਗ ਹੁੰਦੀ ਹੈ ਜੀ ਅੰਦਰ, ਇਸ ਤਰੀਕੇ ਦੇ ਨਾਲ ਸਿਟਿੰਗ ਹੁੰਦੀ ਹੈ ਜੀ ਇਹਨਾਂ ਦੀ। ਤੇ ਇੱਕ ਛੋਟੀ ਛੋਟੀ ਹੱਟ ਬਣਾਈਆਂ ਹੋਈਆਂ ਨੇ ਇੱਥੇ ਇਹਨਾਂ ਨੇ। ਤੇ ਹੱਟਾਂ ਨਾਲੋਂ ਮੈਨੂੰ ਲੱਗਦਾ ਵੈਸੇ ਬਾਹਰ ਵਧੀਆ ਆ, ਨਾਲੇ ਹਵਾ ਹਰਿਆ, ਨਾਲੇ ਮੌਸਮ ਵਧੀਆ। ਇਧਰਲੇ ਪਾਸੇ ਤੁਸੀਂ ਬੈਕ ਤੇ ਦੇਖੋ, ਤੁਹਾਨੂੰ ਦਿਖਾਈਏ। ਤੇ ਬਹੁਤ ਸੋਹਣੀ ਲੋਕੇਸ਼ਨ ਆ, ਬੜੀ ਪਿਆਰੀ ਲੋਕੇਸ਼ਨ ਆ। ਤੇ ਕਈ ਗਾਣੇ ਗੂਣੇ ਵੀ ਸ਼ੂਟ ਹੋਏ ਆ ਇੱਥੇ। ਲੋਕਾਂ ਨੇ, ਲੋਕ ਫੈਮਲੀਜ਼ ਨਾਲ ਬੈਠ ਕੇ ਖਾਣਾ ਖੁਣਾ ਵਗੈਰਾ ਖਾਂਦੇ ਆ। ਤੇ ਇੱਥੇ ਤੇ ਖਾਣਾ ਬਹੁਤ ਵਧੀਆ, ਨਾਲ ਇੱਥੇ ਵੈਜੀਟੇਰੀਅਨ ਖਾਣਾ ਮਿਲਦਾ ਆ ਤੇ ਖਾਣਾ ਬਹੁਤ ਵਧੀਆ। ਇੱਥੇ ਪੰਜਾਬੀ ਬਾਈ ਹੁਣੀ ਨੇ, ਸਾਹਮਣੇ ਹੀ ਬਾਈ ਹੁਣਾਂ ਦਾ ਘਰ ਹੈ। ਪੰਜਾਬੀ ਸਿੰਗਰ ਨੇ ਪੁਰਾਣੇ, ਜਿਨ੍ਹਾਂ ਦਾ ਇਹ ਢਾਬਾ ਹੈ ਜੀ। ਤੇ ਨਾਮ ਕੀ ਆ ਸਿੰਗਰ ਦਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਇਹ ਆ ਜੀ, ਬਸ ਤੁਸੀਂ ਜਦੋਂ ਵੀ ਆਉਣਾ ਇੱਥੇ ਆਓ, ਆ ਕੇ ਕਰੀ ਇੰਜੋਇਮੈਂਟ ਫੈਮਿਲੀ ਨਾਲ ਇੰਜੋਏ ਕਰੋ ਆ ਕੇ। ਬਹੁਤ ਵਧੀਆ ਮਾਹੌਲ, ਬਹੁਤ ਵਧੀਆ ਇੱਥੇ, ਸ਼ਾਂਤੀ ਜੀ ਆ। ਨਾਲ ਮੂਹਰੇ ਹਾਈਵੇ ਆ, ਨਾਲ ਮੂਹਰੇ ਇੱਧਰ ਹੱਟ ਆ ਗਿਆ ਤੇ ਇੱਧਰ ਅੰਦਰਲੇ ਪਾਸੇ ਰੈਸਟੋਰੈਂਟ ਹੈਗਾ ਆ। ਰੈਸਟੋਰੈਂਟ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਗੈਦਰਿੰਗ ਅੱਛੀ ਆ ਬੈਠਣ ਲਈ, ਮਤਲਬ ਢਾਬਿਆਂ ਨਾਲੋਂ ਵੈਸੇ ਵਧੀਆ ਆ ਇਹ, ਵੀ ਜਿਵੇਂ ਕਿ ਢਾਬੇ ਹੈਗੇ ਨੇ ਆ, ਇਸ ਤਰੀਕੇ ਦੇ ਇਹਦੇ ਵਿੱਚ ਗੈਦਰਿੰਗ ਹੈ ਜੀ। ਕਿਆ ਬਾਤ ਹੈ ਜੀ, ਪੰਜ ਸੱਤ ਟੇਬਲ ਲੱਗੇ ਹੋਏ ਨੇ, ਮਤਲਬ ਢਾਬੇ ਵਾਂਗੂ ਹੀ ਆ, ਜਿੱਦਾਂ ਜਿਵੇਂ ਢਾਬਾ, ਇਹ ਢਾਬਾ ਹੀ ਹੈਗਾ ਡੀਐਸ ਢਾਬਾ। ਪਰ ਲੋਕੇਸ਼ਨ ਬਹੁਤ ਸੋਹਣੀ ਹੈ, ਜਿੱਦਾਂ ਕਿ ਬਾਹਰਲੀ ਆਊਟਡੋਰ ਲੋਕੇਸ਼ਨ ਬਹੁਤ ਕਮਾਲ ਦੀ ਆ। ਤੇ ਆਊਟਡੋਰ ਲੋਕੇਸ਼ਨਾਂ ਵਧੀਆ ਨੇ, ਖਾਣਾ ਪੀਣਾ ਵੀ ਇਹਨਾਂ ਦਾ ਵਧੀਆ। ਤੇ ਹੁਣ ਹੱਟਾਂ ਤੁਹਾਨੂੰ ਦਿਖਾ ਦਈਏ ਤੇ ਹੁਣ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ। ਤੇ ਕਿਚਨ ਦੀ ਦੇਖਦੇ ਹਾਂ, ਤੁਹਾਨੂੰ ਦੱਸੀਏ ਸਫਾਈ ਕਿਵੇਂ ਦੀ ਹੈਗੀ ਹੈ, ਕਿਸ ਤਰੀਕੇ ਨਾਲ ਇੱਥੇ ਜਿਹੜਾ ਕੰਮਕਾਰ ਚੱਲਦਾ ਆ, ਉਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜੀ। ਤੇ ਹਾਂਜੀ, ਲਓ ਜੀ, ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਧਰਮਜੀਤ ਸਿੰਘ ਖਹਿਰਾ ਜੀ ਨਾਲ, ਬਾਈ ਹੁਣਾਂ ਨਾਲ। ਬਾਈ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਹੋਰ ਕੀ ਹਾਲ ਚਾਲ?
ਕਿਰਪਾ ਜੀ, ਕਿਰਪਾ ਭਾਜੀ। ਭਾਜੀ Thank you so much ਭਾਜੀ, ਬਹੁਤ ਵਧੀਆ ਜੀ।
ਜੀ ਆਇਆਂ ਨੂੰ ਤੁਹਾਨੂੰ।
ਭਾਜੀ, ਮੈਨੂੰ ਹੁਣ ਇੱਕ ਚੀਜ਼ ਦੱਸੋ ਵੀ ਜਿਹੜਾ ਇਹ ਇੱਕ ਢਾਬਾ ਕਨਸੈਪਟ ਸ਼ੁਰੂ ਕੀਤਾ ਸੀ ਡੀਐਸ ਢਾਬਾ, ਭਾਜੀ ਇਹ ਜਿਹੜਾ ਹੱਟਾਂ ਬਣਾਉਣ ਦਾ ਕੀ ਕਾਰਨ ਕੀ ਸੀਗਾ ਇਹ?
ਹਾਂਜੀ ਹਾਂਜੀ ਇਹਦਾ ਜੀ ਬਸ ਇਹੀ ਆ ਕਿ ਕੋਈ ਡਿਫਰੈਂਟ ਜਿਹੀ ਚੀਜ਼ ਕੀ- ਕੀਤੀ ਜਾਵੇ, ਕੋਈ ਲੁੱਕ ਵੀ ਵੱਖਰੀ ਹੋਵੇ, ਖਾਣਾ ਵੀ ਟੇਸਟੀ ਦਿੱਤਾ ਜਾਵੇ ਤੇ ਉੱਦਾਂ ਦੀ ਗੱਲ ਲਈ ਮੁੱਖ ਰੱਖ ਕੇ ਉਹਨੂੰ ਟੇਸਟ ਨੂੰ ਅਤੇ ਬਣਾਇਆ।
ਹੂੰ ਹੂੰ
ਫਿਰ ਥੋੜ੍ਹਾ ਦਰੱਖਤ ਵਗੈਰਾ ਹੋਰ ਆਪਣੇ ਹਿਸਾਬ ਨਾਲ ਲਾਏ ਲੂਏ ਅਤੇ
ਅੱਛਾ, ਫੀਲਡ ਤੁਹਾਡਾ ਹੈਗਾ ਆ ਮਿਊਜ਼ਿਕ ਡਾਇਰੈਕਟਰ ਦਾ, ਨਾਲ ਵੀਡੀਓ ਡਾਇਰੈਕਟ ਕਰਦੇ ਹੋ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਗਾਣੇ ਗੁਣੇ ਕਰਕੇ ਕੀਤਾ ਸੀਗਾ, ਇਹ ਤੇ ਗਾਣੇ ਗੁਣੇ ਸ਼ੂਟ ਕਰ ਲਿਆ ਕਰਾਂਗੇ ਆਪਣੇ ਹੀ, ਚਲੋ।
ਨਹੀਂ ਜੀ, ਇੱਕ ਆਰਟ ਇੱਕ ਪੂਜਾ ਡਾਇਰੈਕਟਰ ਹੈ, ਉਹ ਸਾਰਾ ਕੁਛ ਹੀ ਹੁੰਦਾ ਲਗਭਗ, ਆਰਟ ਡਾਇਰੈਕਸ਼ਨ ਵੀ, ਹੋਰ ਵੀ।
ਹੂੰ
ਇਹ ਇੱਕ ਆਰਟ ਡਾਇਰੈਕਸ਼ਨ ਦਾ ਹੀ ਕੰਮ ਸੀਗਾ ਕਿ ਆਰਟ ਡਾਇਰੈਕਸ਼ਨ 'ਚ ਹੀ ਆਉਂਦੀ ਇਹ ਵੀ ਗੱਲ, ਕਿ ਨਵੇਂ ਨਵੇਂ ਸੈੱਟ ਬਣਾਉਣੇ ਜਾਂ ਹੋਰ ਕੋਈ ਚੀਜ਼ਾਂ ਬਣਾਉਣੀਆਂ ਕਰਨੀਆਂ।
ਹੂੰ ਹਾਂ ਬਿਲਕੁਲ।
ਉੱਦਾਂ ਹੀ ਬਸ ਇਹ ਵੀ ਕੰਸੈਪਟ ਬਣਾਇਆ ਆਪਣੇ ਸੋਨੂੰ ਚੰਡੀਗੜ੍ਹ ਤੋਂ, ਉਹਨਾਂ ਜਿਹੜੇ ਅੱਜ ਕੱਲ੍ਹ ਕਾਫੀ ਉਹਨਾਂ ਦੇ ਬਾਦਸ਼ਾਹ ਉਹਨਾਂ ਦੇ ਹੋਰ ਜੱਸੀ ਗਿੱਲ ਵਗੈਰਾ ਸਾਰਿਆਂ ਦੇ ਗਾਣੇ ਕਰਦਾ ਹੈ ਆਰਟਿਸਟ, ਉਹ ਵੀ ਨਾਲ ਹੀ ਸੀਗਾ ਅਤੇ ਫਿਰ ਬਣਾਇਆ ਅਸੀਂ ਇਹ ਕੰਸੈਪਟ।
ਹੂੰ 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 ਅੱਛਾ,
ਹਾਂ, ਤੁਸੀਂ ਦੱਸੋ ਤੁਹਾਨੂੰ ਵਧੀਆ ਲੱਗਾ, ਕਿੱਦਾਂ ਲੱਗਿਆ ਤੁਹਾਨੂੰ?
ਤੇ ਭਾਜੀ ਸਾਨੂੰ ਬਹੁਤ ਵਧੀਆ ਲੱਗਾ ਆ, ਤੇ ਸਾਨੂੰ ਉਹੀ ਕਿਸੇ ਕੰਸੈਪਟ ਬਹੁਤ ਸੋਹਣਾ ਸੀ।
ਹਾਂ
ਇੱਕ ਹੱਟਾਂ ਟਾਈਪ ਬਣਾਈਆਂ ਹੋਈਆਂ, ਇੱਕ ਵੱਡੀ ਹੱਟ ਗੱਭੇ ਬਣਾਈਆਂ, ਸਾਈਡਾਂ ਤੇ ਚਾਰ ਛੋਟੀਆਂ ਹੱਟਾਂ ਬਣਾਈਆਂ ਹੋਈਆਂ, ਤੇ ਇੱਕ ਵਧੀਆ ਯੂਨੀਕ ਜਿਹੀ ਚੀਜ਼ ਲੱਗੀ ਮੈਨੂੰ।
ਹਾਂਜੀ ਹਾਂਜੀ
ਉਹੀ ਲੱਗਾ ਵੀ ਕੋਈ ਤਕੜਾ ਸ਼ੌਕੀਨ ਬੰਦਾ ਲੱਗਦਾ। ਫਿਰ ਦੱਸਿਆ ਭਾਈ ਨੇ ਵੀ ਭਾਈ ਸਿੰਗਰ ਵੀ ਨੇ ਤੇ ਨਾਲ ਮਿਊਜ਼ਿਕ ਡਾਇਰੈਕਟਰ ਕਰਦੇ, ਡਾਇਰੈਕਟ ਕਰਦੇ, ਨਾਲ ਗਾਣੇ ਬਣਾਉਂਦੇ ਨੇ।
ਹਾਂਜੀ ਹਾਂਜੀ।
ਮੈਂ ਕਿਹਾ ਜਿਹੜਾ ਗਾਣੇ ਬਣਾਉਂਦਾ ਫਿਰ ਉਹਨੂੰ ਤਾਂ ਪਤਾ ਹੁੰਦਾ ਵੀ ਕਿਹੜੀ ਕਾਰੀਗਰੀ ਕਿੱਥੇ ਕਰਨੀ ਆ।
ਬਸ ਇੱਦਾਂ ਹੀ ਵੀ ਕੁਛ ਅੱਖਾਂ ਨੂੰ ਵਧੀਆ ਲੱਗੇ, ਤੁਹਾਡੇ ਟੇਸਟ ਨੂੰ ਵਧੀਆ ਲੱਗੇ, ਵਧੀਆ ਪੰਜਾਬੀਆਂ ਨੂੰ ਫੂਡ ਦੇਣ ਲਈ।
ਪਰ ਇਹ ਜਗ੍ਹਾ ਤਾਂ ਕਾਰੀਗਰੀ ਕਰ ਲਈ, ਪਰੌਂਠੇ 'ਚ ਕਾਰੀਗਰੀ ਕਰਦੇ ਹੋ
ਪਰੌਂਠਿਆਂ ਦੇ ਵਿੱਚ ਹਾਂਜੀ, ਯਾਰ ਫੂਡ ਲਈ ਤਾਂ ਰੈਸਟੋਰੈਂਟ ਹੈ ਹੀ ਮੇਨ ਜਿਹੜਾ ਉਹ ਟੇਸਟ ਲਈ ਹੁੰਦਾ, ਅਤੇ ਬਹੁਤ ਵਧੀਆ ਪਰੌਂਠਾ ਬਣਾਉਂਦੇ ਨੇ ਸਾਡੇ ਅਤੇ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਲੈ ਕੇ ਜਾਵਾਂਗੇ ਕਿਸੇ ਦਿਨ, ਤੁਸੀਂ ਆਓਗੇ ਤੁਸੀਂ ਲੈ ਕੇ ਜਾਓ।
ਜੀ? ਅੱਛਾ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਹੁਣ ਭਾਜੀ ਇਹ ਤੁਹਾਡਾ ਕਿਚਨ ਹੈ ਜੀ?
ਹਾਂਜੀ ਹਾਂਜੀ, ਇਹ ਬਾਹਰ ਸਾਡਾ ਕਿਚਨ ਹੈ ਜੀ।
ਭਾਜੀ ਜਦੋਂ ਸ਼ੁਰੂਆਤ ਕੀਤੀ ਸੀਗੀ ਉਦੋਂ ਤੁਸੀਂ ਆਪ ਖੁਦ ਵੀ ਕੁਕਿੰਗ ਕਰਦੇ ਸੀ ਜਾਂ ਕਿਵੇਂ, ਉਦੋਂ ਕਾਰੀਗਰ ਰੱਖੇ ਹੋਏ ਸੀ?
ਨਹੀਂ, ਪਹਿਲਾਂ ਤੋਂ ਹੀ ਕਾਰੀਗਰੀ ਵੈਸੇ ਰੱਖੇ ਆ ਜ਼ਿਆਦਾ, ਅਤੇ ਆਪ ਉੱਦਾਂ ਵਰਲਡ ਦੇ ਵਿੱਚ ਘੁੰਮਣ ਦਾ ਮੌਕਾ ਮਿਲਿਆ ਅਤੇ ਸਾਰੀ ਜਗ੍ਹਾ ਟੇਸਟ ਕਰਨ ਦਾ ਮੌਕਾ ਮਿਲਿਆ, ਉੱਦਾਂ ਦਾ ਕੁਛ ਅਲੱਗਾ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਅੱਛਾ, ਕੀ ਬਾਤ ਹੈ। ਅੱਛਾ, ਕਿਹੜੀ ਇੱਦਾਂ ਦੀ ਚੀਜ਼ ਜਿਹੜੀ ਵਰਲਡ ਦੇ ਵਿੱਚ ਖਾਧੀ ਆ ਜਿਹੜੀ ਅੱਜ ਇੱਥੇ ਬਣਾਉਂਦੇ ਹੋ ਨਾਲ?
ਇੱਥੇ ਅਸੀਂ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਉਹ ਤੁਹਾਨੂੰ ਚਾਹ ਦੇ ਵਿੱਚ ਹੀ ਪਹਿਲਾਂ ਤਾਂ ਕੌਫੀ ਦੇ ਵਿੱਚ ਵੀ ਉਹ ਲੱਗੂਗਾ ਕੋਈ ਡਿਫਰੈਂਟ ਗੱਲਬਾਤ, ਅਤੇ ਬਸ ਉੱਥੋਂ ਸ਼ੁਰੂ ਹੋ ਕੇ ਸਾਰਾ ਫਿਰ ਥੋੜ੍ਹਾ ਚੇਂਜ ਹੀ ਹੈ ਜੀ ਸਾਰੀ ਗੱਲਬਾਤ।
ਅੱਛਾ ਅੱਛਾ, ਉਦੋਂ ਬਾਅਦ ਫਿਰ ਚੇਂਜਸ ਚੇਂਜਸ ਹੁੰਦੇ ਰਹਿੰਦੇ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਜਿਹੜਾ ਪਰੌਂਠੇ ਦੀ ਡਾਇਰੈਕਸ਼ਨ ਕਿਵੇਂ ਕਰਦੇ ਹੋ, ਪਰੌਂਠਾ ਕਿਵੇਂ ਦਾ ਬਣਾਉਂਦੇ ਹੋ ਫਿਰ ਇੱਥੇ ਵੀ ਕਿੱਦਾਂ ਦੀ ਵੀ ਆਏ ਆਹ ਕੋਨਾ ਇੱਧਰ ਨੂੰ ਚਾਹੀਦਾ, ਆਹ ਚੀਜ਼ ਇੱਧਰ ਨੂੰ?
ਪਰੌਂਠਾ ਇੱਦਾਂ ਵੀ ਇੱਕ ਤਾਂ ਸਭ ਤੋਂ ਪਹਿਲਾਂ ਜੋ ਉਹਦੇ ਵਿੱਚ ਜਿਹੜਾ ਸਮਾਨ ਪਾਇਆ ਉਹ ਤੁਹਾਡਾ ਵਧੀਆ ਹੋਣਾ ਚਾਹੀਦਾ। ਸਾਡੇ ਕੋਲ ਆਪਣਾ ਇੱਥੇ ਖੇਤੀਬਾੜੀ ਦਾ ਵੀ ਹੈਗਾ ਅਤੇ ਉਹਦੇ ਕਰਕੇ ਇੱਥੇ ਅਸੀਂ ਜਿੰਨਾ ਵੀ ਹੋ ਸਕਦਾ ਵਧੀਆ ਸਬਜ਼ੀਆਂ, ਵਧੀਆ ਉਹਨਾਂ ਬਿਨਾਂ ਸਪਰੇਆਂ ਤੋਂ ਵੀ ਯੂਜ਼ ਕਰੀ ਦੀਆਂ ਜਿਹੜੀਆਂ, ਅਤੇ ਜਿਹੜੀ ਉੱਦਾਂ ਦੀ ਕੋਈ ਚੀਜ਼ ਚੀਜ਼ ਮਿਲੇ ਸਾਨੂੰ ਅਤੇ ਉਹ ਮਿਲੇ ਅਤੇ ਉਹ ਵੀ ਆਪਾਂ ਯੂਜ਼ ਕਰਦੇ ਹਾਂ।
ਅੱਛਾ ਅੱਛਾ, ਆਰਗੈਨਿਕ ਬਣਾਉਂਦੇ ਹੋ? ਅੱਛਾ,
ਇਸ ਕਰਕੇ ਉਹ ਹੈਲਥ ਦਾ ਬਹੁਤ ਧਿਆਨ ਰੱਖਿਆ ਜਾਂਦਾ।
ਹੈਲਥ ਦਾ ਧਿਆਨ ਰੱਖਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਓਕੇ, ਥੋੜਾ ਸਫਾਈ ਦਾ ਵੀ ਮੈਨੂੰ ਦੇਖ ਰਿਹਾ ਵੀ, ਬਟ ਬਾਕੀ ਆਮ ਢਾਬਿਆਂ ਨਾਲੋਂ ਤੁਹਾਡੀ ਸਫਾਈ ਬਹੁਤ ਵਧੀਆ ਆ।
ਆਹ ਤੁਹਾਨੂੰ ਦਿਖਾ ਦਈਏ ਜੀ ਸਫਾਈ ਇੱਥੇ ਦਿਖਾ ਦਈਏ। ਕਈ ਢਾਬਿਆਂ ਦੇ ਵਿੱਚ ਤਾਂ ਇੰਨੀ ਸਫਾਈ ਹੁੰਦੀ ਵੀ ਨਹੀਂ ਜਿੰਨੀ ਇੱਥੇ ਬਾਈ ਹੁਣਾਂ ਦੇ ਕੋਲ ਹੈਗੀ ਆ। ਤੇ ਬਹੁਤ ਵਧੀਆ ਭਾਜੀ, ਅਹ ਜਿਵੇਂ ਇਹ ਢਾਬੇ ਹੁੰਦੇ ਨੇ ਉੱਦਾਂ ਦੇ ਢਾਬੇ ਨਾਲੋਂ ਲਗਭਗ ਭਾਜੀ ਹੰਡਰਡ ਟਾਈਮ ਬੈਟਰ ਆ।
ਹਾਂਜੀ ਹਾਂਜੀ, ਕੋਸ਼ਿਸ਼ ਹੈ ਜੀ ਇੱਕ।
ਚਲੋ ਭਾਜੀ ਸ਼ੈਫ ਨੂੰ ਬੁਲਾਈਏ ਤੇ ਬਣਾਈਏ ਪਰੌਂਠਾ ਇੱਕ।
ਹਾਂਜੀ ਹਾਂਜੀ, ਆਪਾਂ ਹਾਂਜੀ ਹਾਂਜੀ, ਤੁਹਾਨੂੰ ਬਣਾ ਕੇ।
ਚਲੋ ਜੀ, ਲਓ ਜੀ ਪਰੌਂਠਾ ਹੋ ਗਿਆ ਆਪਣਾ ਸ਼ੁਰੂ। ਭਾਈ ਸਟਫਿੰਗ ਥੋੜੀ ਭਰ ਕੇ ਪਾਇਓ। ਕਿਆ ਬਾਤ ਹੈ। ਅੱਛਾ, ਢਾਬਿਆਂ ਤੇ ਜ਼ਿਆਦਾਤਰ ਨਾ ਪਰੌਂਠੇ ਜਿਹੜੇ ਹੈਗੇ ਆ ਉਹ ਮਿਲਦੇ ਹੁੰਦੇ ਆ ਤਵੇ ਵਾਲੇ। ਇੱਥੇ ਤਵੇ ਵਾਲਾ ਪਰੌਂਠਾ ਵੀ ਮਿਲਦਾ ਆ, ਤੇ ਪਰ ਜਿਹੜਾ ਮੇਨ ਗੱਲ ਆ ਵੀ ਜਿਹੜਾ ਥੋੜਾ ਹੈਲਦੀ ਵਾਲੇ ਪਾਸੇ ਨੂੰ ਜੇ ਜਾਣਾ ਤਾਂ ਫਿਰ ਤੰ- ਤੰਦੂਰੀ ਪਰੌਂਠਾ ਜ਼ਿਆਦਾ ਵਧੀਆ ਆ। ਤਾਂ ਲਓ ਜੀ ਪੇੜੇ ਹੋ ਗਏ ਰੈਡੀ। ਮਸਾਲੇ ਵਾਹਵਾ ਤਗੜੇ ਪਾਏ ਹੋਏ ਆ, ਅਦਰਕ ਹੋ ਗਿਆ, ਅ, ਹਰੀ ਮਿਰਚ ਹੋ ਗਈ, ਪਿਆਜ਼ ਹੋ ਗਿਆ, ਆਲੂ ਹੋ ਗਿਆ, ਧਨੀਆ ਧਨੀਆ ਪੱਤੀ ਹੋ ਗਿਆ।
प्याज हो गए, आलू हो गया, धनिया पत्ती हो गया।
ਕਿਆ ਬਾਤ ਹੈ। ਤੇ ਲਓ ਜੀ ਪਰੌਂਠੇ ਦੀ ਹੋ ਗਈ ਆ ਪ੍ਰੈਪਰੇਸ਼ਨ ਤਿਆਰ। ਤਾਂ ਬਈ ਕਿੰਨਾ ਟਾਈਮ ਲੱਗਣਾ ਇਹਨੂੰ ਹੁਣ?
ਬਸ ਪੰਜ ਮਿੰਟ।
ਪੰਜਾਂ ਮਿੰਟਾਂ 'ਚ ਪਲੇਟ ਦੇ ਵਿੱਚ।
ਹਾਂਜੀ।
ਅੱਜ ਸਾਡਾ ਭਲਵਾਨ ਨਾਲ ਹੈ ਨਹੀਂ, ਜੇ ਅੱਜ ਭਲਵਾਨ ਹੁੰਦਾ ਨਾ ਬਾਈ ਤੈਨੂੰ ਬ- ਬਣਾਉਣ ਨੂੰ ਟਾਈਮ ਲੱਗਣਾ ਸੀ, ਖਾਣ ਨੂੰ ਤਾਂ ਇੱਕ ਮਿੰਟ ਲੱਗਣਾ ਸੀ। ਐਡਾ ਬਣਾਉਣਾ ਦਾ ਬੰਦਾ ਉਹ ਵੈਸੇ ਇੱਕ ਇੱਕੋ ਟੱਕਰੀ 'ਚ ਖਾ ਜਾਂਦਾ ਸਾਰੇ ਉਹ। ਤੇ ਲਓ ਜੀ ਪਰੌਂਠਾ ਗਿਆ ਤੰਦੂਰ 'ਚ, ਤੇ ਜਦ ਤੱਕ ਹੁਣ ਇਹ ਪਰੌਂਠੇ ਬਣ ਕੇ ਸਾਡੇ ਪਲੇਟ 'ਚ ਆਉਂਦੇ ਆ ਤਾਂ ਤਦ ਤੱਕ ਆਪਾਂ ਕਰਦੇ ਆ ਇਹਨਾਂ ਦੀ ਵੇਟ, ਠੀਕ ਹੈ।
ਹਾਂਜੀ।
ਤੇ ਲਓ ਜੀ ਫਾਈਨਲੀ ਦੋ ਪਲੇਟਾਂ ਸਾਡੇ ਕੋਲ ਆ ਚੁੱਕੀਆਂ ਨੇ। ਭਾਈ ਕੈਮਰਾ ਥੋੜਾ ਲਾਗੇ ਲੈ ਆ ਤੇ ਦਿਖਾ ਦਈਏ ਤੁਹਾਨੂੰ। ਇਹ ਆ ਜੀ ਤੰਦੂਰੀ ਪਰਾਂਠਾ। ਅਸਲ ਦੇ ਵਿੱਚ ਇਹ ਤੰਦੂਰੀ ਪਰਾਂਠਾ ਵੀ ਕਿਹਾ ਜਾਂਦਾ, ਜੇ ਇਹਨੂੰ ਛੋਲਿਆਂ ਦੇ ਨਾਲ ਖਾ ਲਿਆ ਤਾਂ ਇਹਨੂੰ ਨਾਨ ਕਿਹਾ ਜਾਂਦਾ ਆ, ਠੀਕ ਹੈ ਜੀ। ਪਰ ਇਹ ਹੈਗਾ ਪਿਓਰ ਆਟੇ ਦਾ, ਇਸ ਕਰਕੇ ਇਹਨੂੰ ਤੰਦੂਰੀ ਪਰੌਂਠਾ ਕਿਹਾ ਜਾਂਦਾ, ਠੀਕ ਹੈ। ਤੇ ਹੁਣ ਗੱਲ ਕਰਦੇ ਆ ਇਹਨੂੰ ਟੇਸਟ ਦੀ। ਤੇ ਮੱਖਣ ਇਹਨਾਂ ਦਿੱਤਾ ਅਮੂਲ ਦਾ ਨਾਲ, ਆਪਾਂ ਹਜੇ ਨਹੀਂ ਲੈ ਰਹੇ, ਤੇ ਆਪਾਂ ਸਿੱਧਾ ਪਰੌਂਠਾ ਹੀ ਟੇਸਟ ਕਰਦੇ ਹਾਂ ਭਾਜੀ। ਇੱਕ ਅਸੀਂ ਪਿਛਲੇ ਹਫਤੇ ਜਿਹੜਾ ਪਰੌਂਠਾ ਟੇਸਟ ਕੀਤਾ ਸੀ ਉਹ ਸੀਗਾ ਆ ਪਿੱਛੇ ਇੱਕ ਢਾਬਾ ਹੈ ਭਾਈ, ਕੀ ਨਾਂ ਸੀ ਢਾਬੇ ਦਾ ਉਹਦਾ?
ਪਰਦੇਸੀ ਢਾਬਾ, ਸੋਹਣ ਸਿੰਘ ਪਰਦੇਸੀ।
ਪਰ ਸੋਹਣ ਸਿੰਘ ਪਰਦੇਸੀ ਢਾਬਾ ਬਾਈ, ਉਹਨਾਂ ਦਾ ਪਰੌਂਠਾ ਕਿਤੇ ਓਏ ਹੋਏ ਹੋਏ। ਤੇ ਦੇਖਦੇ ਆ ਵੀ ਇਹ ਟੱਕਰ ਜਿਹੜੀ ਆ ਸੋਹਣ ਸਿੰਘ ਪਰਦੇਸੀ ਨੂੰ ਦਿੰਦੇ ਆ ਕਿ ਨਹੀਂ ਦਿੰਦੇ। ਹੂੰ ਬਈ ਵਾਕਿਆ ਪਰੌਂਠਾ ਬਹੁਤ ਵਧੀਆ, ਕਮਾਲ ਦਾ ਆ, ਸਵਾਦ ਬਹੁਤ ਵਧੀਆ ਯਾਰ। ਮਸਾਲੇ ਜਿਹੜੇ ਨਾ ਖੜੇ ਮਸਾਲੇ ਪਾਏ ਹੋਏ ਆ, ਕੱਲਾ ਕੱਲਾ ਮਸਾਲਾ ਜਦੋਂ ਮੂੰਹ ਦੇ ਵਿੱਚ ਆਉਂਦਾ ਸਵਾਦ ਦਾ ਪਤਾ ਲੱਗਦਾ। ਅਦਰਕ ਦਾ ਸਵਾਦ ਜਦੋਂ ਆਉਂਦਾ ਆ, ਮਿਰਚ ਦਾ ਸਵਾਦ ਜਦੋਂ ਆਉਂਦਾ, ਜ਼ਬਰਦਸਤ ਭਾਜੀ। ਪਰੌਂਠਾ ਬਹੁਤ ਵਧੀਆ, ਖਾਣਾ ਆਉਣਾ ਬਣਦਾ ਆ।
ਠੀਕ ਹੈ, ਨਾਲੇ ਲੋਕੇਸ਼ਨ ਵਧੀਆ, ਇੱਕ ਕੰਮ ਦੇ ਨਾਲ ਦੋ ਕੰਮ ਹੋਣੇ, ਨਾਲੇ ਅਹ, ਪੇਟ ਪੂਜਾ ਹੋ ਜਾਣੀ ਹੈ, ਨਾਲੇ ਤੁਹਾਡੀਆਂ ਸੈਲਫੀਆਂ ਹੋ ਜਾਣੀਆਂ। ਆਓ ਇੱਥੇ ਬਾਈ ਹੋਣਾਂ ਦੇ ਕੋਲ। ਇਹ ਰੋਡ ਹੈਗਾ ਫਿਲੌਰ ਤੋਂ ਲੈ ਕੇ ਗੁਰਾਇਆ ਰੋਡ ਨੂੰ, ਜਦੋਂ ਆਪਾਂ ਜਾਂਦੇ ਹਾਂ ਫਿਲੌਰ ਤੋਂ ਸਿਰਫ ਤਿੰਨ ਚਾਰ ਕਿਲੋਮੀਟਰ ਦੂਰ ਜਦੋਂ ਤੁਸੀਂ ਆਉਣਾ, ਇੱਥੇ ਆ ਜਾਣਾ ਡੀਐਸ ਢਾਬਾ। ਠੀਕ ਹੈ, ਇੱਥੇ ਢਾਬੇ ਤੇ ਆਓ ਤੇ ਨਾਲੇ ਪਰੌਂਠੇ ਇੰਜੋਏ ਕਰੋ ਤੇ ਨਾਲੇ ਇੱਥੇ ਜਗ੍ਹਾ ਇੰਜੋਏ ਕਰੋ। ਤੇ ਨਾਲ ਟ੍ਰੇਨ ਦਾ ਜਿਹੜਾ ਅ, ਨਜ਼ਾਰਾ ਕੰਪਲੀਮੈਂਟਰੀ ਆ, ਉਹ ਤੁਹਾਨੂੰ ਟ੍ਰੇਨ ਥੋੜ੍ਹੀ ਦੇਰ ਬਾਅਦ ਇੱਥੇ ਆਉਂਦੀ ਜਾਂਦੀ ਮਿਲਦੀ ਰਹਿਣੀ ਆ। ਠੀਕ ਹੈ ਜੀ, ਇਸ ਕਰਕੇ ਹੁਣ ਤੁਸੀਂ ਕਰਨਾ ਕਿ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਇਸ ਢਾਬੇ ਦਾ ਸਭ ਤੋਂ ਵਧੀਆ ਪਰੌਂਠਾ ਜਿਹੜਾ ਤੁਹਾਨੂੰ ਖਾਣਾ ਕਿਹੜਾ ਲੱਗਦਾ, ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। So thank you so much.